ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਪਿੰਡ ਸ਼ਾਹਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਵੀਰ ਰਣਜੀਤ ਦਾ ਜਿਹੜਾ ਕੰਮ ਹੈਗਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਤੇ ਪਸ਼ੂ ਜਿਹੜੇ ਹੈਗੇ ਦੋਸਤੋ ਇਸ ਘਰੋਂ ਤੁਹਾਨੂੰ ਪਹਿਲਾਂ ਵੀ ਆਪਣੀਆਂ ਕਈ ਵੀਡੀਓ ਵੇਖਣ ਦੇ ਵਿੱਚ ਮਿਲੇ ਹੋਣਗੇ, ਤੇ ਜਿਨ੍ਹਾਂ ਦੇ ਵਿੱਚ ਆਪਾਂ ਲਾਈਵ ਰਿਕਾਰਡਿੰਗ ਜਿਹੜੀਆਂ ਚੁਆਈਆਂ ਵੀ ਦਿਖਾਈਆਂ ਸੀਗੀਆਂ। ਤੇ ਐਨੀਮਲ ਅੱਜ ਜਿਹੜੇ ਦੋਸਤੋ ਦੋ ਸੇਲ ਨੇ ਬਾਈ ਦੇ ਕੋਲ, ਤੇ ਦੋਨਾਂ ਪਸ਼ੂਆਂ ਦੀਆਂ ਚੁਆਈਆਂ ਪੂਰੀ ਡਿਟੇਲ ਜਿਹੜੀ ਹੈਗੀ ਆ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲ ਜਾਣੀ ਹੈ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਬਾਈ ਰਣਜੀਤ ਦੇ ਨਾਲ ਸੰਪਰਕ ਕਰ ਸਕਦੇ ਜੀ। ਬਿਲਕੁਲ ਮੋਬਾਈਲ ਨੰਬਰ ਜਿਹੜੇ ਕੰਟੈਕਟ ਨੰਬਰ ਦੋਸਤੋ ਬਿਲਕੁਲ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦਈਦੇ ਆ। ਤੇ ਐਨੀਮਲ ਜਿਹੜੇ ਬਹੁਤ ਚੰਗੇ ਆਉਂਦੇ ਆ ਦੋਸਤੋ। ਆ ਜੇਕਰ ਆਪਾਂ ਕੰਪੇਅਰ ਕਰੀਏ ਪਸ਼ੂਆਂ ਨੂੰ ਰੇਟ ਦੇ ਨਾਲ ਤਾਂ ਜਿਹੜੇ ਦੋਸਤੋ ਭਾਅ ਪੜਤਾ ਜਿਹੜਾ ਦੋਸਤੋ ਪਸ਼ੂ ਦੇ ਅਕੋਰਡਿੰਗ ਬਿਲਕੁਲ ਜਿਹੜਾ ਬਣਦਾ ਥਣਦਾ ਹੁੰਦਾ, ਕੋਈ ਵੱਧ ਘਾਟ ਵਾਲੀ ਗੱਲ ਨਹੀਂ ਹੁੰਦੀ ਕਿ ਇਸ ਘਰੋਂ ਤੁਹਾਨੂੰ ਚੰਗੀ ਚੀਜ਼ ਮਿਲੂਗੀ। ਤੇ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਰਣਜੀਤ ਦੇ ਕੋਲੇ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਜੀ ਆਇਆਂ ਨੂੰ।
ਹੋਰ ਠੀਕ ਠਾਕ ਜੀ?
ਹਾਂਜੀ।
ਠੀਕ ਆ। ਲੇਟ ਹੋ ਗਏ ਬਈ ਅੱਜ ਹਨਾ?
ਹਾਂਜੀ।
ਠੀਕ ਆ। ਚੁਆਈ ਵੀ ਕਰਨ ਵਾਲੀ ਪਈ ਸੀ ਹਜੇ ਪਸ਼ੂ ਦੀ, ਤੇ ਥੋੜ੍ਹਾ ਜਿਹਾ ਮੈਨੂੰ ਵੀ ਸਮਾਂ ਲੱਗ ਗਿਆ, ਤੇ ਉਹਦੇ ਲਈ ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਅੱਜ ਤਕਰੀਬਨ ਕਿੰਨੇ ਨਗ ਆਪਣੇ ਕੋਲ ਸੇਲ ਆ ਜੀ?
ਆਪਣੇ ਕੋਲ ਦੋ ਨਗ ਸੇਲ ਆ ਬਾਈ।
ਠੀਕ ਆ। ਤੇ ਪਹਿਲੇ ਨੰਬਰ ਤੇ ਬਿਲਕੁਲ ਸਕਰੀਨ ਦੇ ਵਿੱਚ ਆਪਾਂ ਦਿਖਾ ਰਹੇ ਹਾਂ, ਇੱਕ ਤੇ ਮੱਝ ਹੈ ਤੇ ਇੱਕ ਦੂਜੀ ਹੋਰ ਮੱਝ ਹੈ ਨਾ ਜੀ। ਠੀਕ ਆ। ਤੇ ਵੀਰ ਇਹਦੀ ਕੀ ਡਿਟੇਲ ਆ? ਸੂਈ ਨੂੰ ਕਿੰਨਾ ਦਿਨ ਹੋ ਗਏ ਤਕਰੀਬਨ ਅੱਜ?
ਵੀਰ ਜੀ ਦੇ ਪਿੱਛੇ ਕੱਟੀ ਆ, ਇਹਨੂੰ ਅੱਜ ਚਾਰ ਦਿਨ ਹੋ ਗਏ, ਨਾੜੂ ਹੈਗਾ ਜੀ।
ਹਾਂਜੀ ਠੀਕ ਆ। ਆ ਲਓ ਜੀ।
ਚਾਰ ਦਿਨ ਹੋ ਗਏ ਇਹਨੂੰ ਸੂਈ ਨੂੰ, ਇਹਦੇ ਥੱਲੇ ਗਿਆਰਾਂ ਕਿਲੋ ਬੋਲਾ ਰੈਡੀ ਹੈ।
ਠੀਕ ਆ ਜੀ।
ਹਾਂਜੀ।
ਗਿਆਰਾਂ ਲੀਟਰ ਬਿਲਕੁਲ ਰੈਡੀ ਬੋਲਾ ਹੈ।
ਹਾਂਜੀ।
ਤੇ ਤਕਰੀਬਨ ਦੁੱਧ ਫਿਰ ਵੀਰ ਜੀ ਕਿੰਨਾ ਕੁ ਉਮੀਦ ਹੋ ਸਕਦੀ ਹੈ?
ਇਹ ਪੰਦਰਾਂ ਸੋਲਾਂ ਤੇ ਚੱਲਣੀ ਚਾਹੀਦੀ ਹੈ, ਜਿੱਡਾ ਇਹਦਾ ਕੱਦ।
ਹੂੰ ਇੱਕ ਵਾਰੀ ਦੋਸਤੋ ਮੈਂ ਹਾਂ ਬਿਲਕੁਲ ਥੋੜ੍ਹਾ ਜਿਹਾ ਵੀਰ ਪਛੜ ਕੇ ਜ਼ਰੂਰ ਆਉਂਦਾ, ਕਿਉਂਕਿ ਵੀਡੀਓ ਜਿਹੜੀ ਹੈਗੀ ਇੱਕ ਇੱਕ ਹਫ਼ਤਾ ਡੇਢ ਡੇਢ ਦੋ ਦੋ ਹਫ਼ਤੇ ਬਾਅਦ ਵੀ ਪੈਂਦੀ ਆ, ਪਰ ਜਿਹੜਾ ਪਸ਼ੂ ਆ ਦੋਸਤੋ ਨਗੀਨਾ ਹੁੰਦਾ, ਇਸ ਘਰ ਚੰਗੇ ਨਗੀਨੇ ਲੈ ਕੇ ਆਉਂਦਾ ਵੀਰ।
ਆਪਾਂ ਨੂੰ ਟਾਈਮ ਲੱਗ ਜਾਂਦਾ ਲਿਆਉਣ ਲੱਗਿਆ, ਪਰ ਆਪਾਂ ਨਸਲ ਦਾ ਡੰਗਰ ਲੈਂਦੇ।
ਤੇ ਜਿਹੜੀ ਆ ਸਾਹਮਣੇ ਬਿਲਕੁਲ ਸਕਰੀਨ ਦੇ ਉੱਪਰ ਤੁਸੀਂ ਇਹ ਮੱਝ ਦੇਖ ਰਹੇ ਦੋਸਤੋ, ਦੂਜਾ ਸੂਆ ਸੂਈ ਆ, ਕੱਟੀ ਆ, ਚਾਰ ਦਿਨ ਦੀ ਆ ਸੂਈ ਆ, ਬਿਲਕੁਲ ਨਾੜੂ ਜਿਹੜਾ ਬੱਚੇ ਦੇ ਨਾਲ ਹੈਗਾ। ਤੇ ਹਵਾਨੇ ਦੀ ਅੱਡਰ ਦੀ ਕੁਆਲਿਟੀ ਵੇਖੋਗੇ ਤੇ ਕੱਦ ਕਾਠ ਵੇਖੋਗੇ ਤਾਂ ਬਹੁਤ ਖੂਬਸੂਰਤ ਉੱਚਾ ਕੱਦ ਕਾਠ ਆ। ਪਿੱਠ ਪੁੱਠੇ ਦੀ ਜਿਹੜੀ ਚੌੜਾਈ ਆ ਉਹ ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਵੇਖ ਕੇ ਚੈੱਕ ਕਰ ਲਓ। ਵੱਡੇ ਕੱਦ ਦੇ ਵਿੱਚ ਆ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਚੱਲ ਕੇ ਆਉਣਾ ਤੇ ਦੱਸਣਾ ਮੇਰਾ ਫਰਜ਼ ਬਣਦਾ। ਬਾਕੀ ਵੀਡੀਓ ਦੇ ਵਿੱਚ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦੇਣੀ ਹੈ ਮੱਝ। ਤੇ ਹਵਾਨੇ ਦੀ ਜਿਹੜੀ ਦੋਸਤੋ ਗਾੜ ਵੇਖ ਲਓ, ਬਿਲਕੁਲ ਅੱਗਾ ਪਿੱਛਾ ਜਿਹੜਾ ਹੈਗਾ ਦੋਸਤੋ ਪੂਰੀ ਬਣਾ ਥਣਾ ਹੈਗਾ ਬਿਲਕੁਲ ਹਵਾਨੇ ਦਾ, ਤੇ ਬਿਲਕੁਲ ਮੁੱਠੀ ਜਿਹੜਾ ਥਣ। ਤੇ ਵੀਰ ਕਹਿੰਦਾ ਵੀ ਗਿਆਰਾਂ ਲੀਟਰ ਜਿਹੜਾ ਬਿਲਕੁਲ ਬੌਲਾ ਰੈਡੀ ਇਸ ਟਾਈਮ, ਕੋਈ ਵੀ ਵੀ ਵੀਰ ਆਵੇ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾ ਸਕਦੇ ਜੀ। ਬਹੁਤ ਖੂਬਸੂਰਤ ਜਿਹੜੀ ਮੱਝ ਹੈਗੀ ਵੀਰ ਦੇ ਕੋਲ। ਤੇ ਬਾਕੀ ਵੀਰ ਇਹਨੂੰ ਖੋਲ ਕੇ ਤੋੜ ਕੇ ਵਿਖਾ ਦਈਏ ਇੱਧਰ। ਆ ਲਓ ਦੋਸਤੋ, ਬਿਲਕੁਲ ਚੰਗੀ ਮੱਝ ਆ ਦੋਸਤੋ, ਕਿਉਂਕਿ ਇਹੋ ਜਿਹੇ ਪਸ਼ੂ ਆ ਬਹੁਤ ਘੱਟ ਜਿਹੜੇ ਨਿਕਲਦੇ ਹੈਗੇ ਵਪਾਰ ਦੇ ਵਿੱਚ ਵੀ, ਜੇਕਰ ਆਪਾਂ ਦੇਖੀਏ ਤਾਂ ਬਹੁਤ ਘੱਟ ਪਸ਼ੂ ਨਿਕਲਦੇ ਆ। ਤੇ ਬਾਕੀ ਭਾਅ ਪੜਤਾ ਵੀਡੀਓ ਦੇ ਵਿੱਚ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਾਂਗੇ। ਤੇ ਚਵਾਈ ਜਿਹੜੀ ਆ ਦੋਸਤੋ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲੇਗੀ। ਚਵਾਈ ਤੁਸੀਂ ਦੇਖ ਕੇ ਚੈੱਕ ਪਾਸ ਕਰਕੇ ਤਸੱਲੀ ਨਾਲ।
ਰਾਤ ਦੀ ਵਿੱਚ ਚਵਾਈ ਜੀ।
ਤੇ ਹਾਂਜੀ ਕਰੀਏ ਜੀ, ਛੱਡੋ ਬੱਚੇ ਨੂੰ। ਚਵਾਈ ਦੇਖ ਲਿਓ ਦੋਸਤੋ, ਚਵਾਈ ਤੋਂ ਬਾਅਦ ਤੁਸੀਂ ਕਾਲ ਕਰਕੇ ਵੀਰ ਦੇ ਨਾਲ ਜਿਹੜਾ ਸੌਦਾ ਕਰ ਸਕਦੇ ਜੀ। ਬੱਚਾ ਛੱਡ ਦਿੱਤਾ। ਤੇ ਕੱਲ੍ਹ ਵੀਰ ਜੀ ਸ਼ਾਮ ਨੂੰ ਚਵਾਈ ਕਿੰਨੇ ਕੁ ਟਾਈਮ ਤਿਆਰ ਕੀਤੀ ਸੀ?
ਇਹ ਵੀਰ ਜੀ ਆਪਾਂ ਕੱਲ ਸ਼ਾਮ ਕੀਤੀ ਸਾਢੇ ਛੇ ਵਜੇ।
ਸਾਢੇ ਕੁ ਛੇ ਵਜੇ, ਠੀਕ ਹੈ।
ਹਾਂਜੀ।
ਹੁਣ ਜਿਹੜਾ ਸਮਾਂ ਦੋਸਤੋ ਨੌ ਤੋਂ ਉੱਪਰ ਜਿਹੜਾ ਸਮਾਂ ਹੋ ਗਿਆ, ਤਕਰੀਬਨ ਲੇਟ ਹੋ ਗਿਆ। ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਸੀਗਾ, ਵੀਰ ਨੇ ਤਕਰੀਬਨ ਕਿਹਾ ਸੀ ਵੀ ਸੱਤ ਕੁ ਵਜੇ ਤੱਕ ਪਹੁੰਚ ਕਰਨ ਦੇ ਬਾਰੇ, ਪਰ ਥੋੜ੍ਹਾ ਜਿਹਾ ਜਿਹੜਾ ਅੱਗਾ ਪਿੱਛਾ ਹੋ ਗਿਆ। ਅਤੇ ਚਵਾਈ ਜਿਹੜੀ ਹੈ ਦੋਸਤੋ ਨੌ ਵਜੇ ਹੁਣ ਕਰਦੇ ਪਏ ਹਾਂ। ਬਾਕੀ ਜਿਹੜਾ ਤੁਸੀਂ ਸ਼ਾਮ ਨੂੰ ਜੇਕਰ ਚਵਾਈ ਕਰਨੀ ਆ ਤਾਂ ਥੋੜ੍ਹਾ ਜਿਹਾ ਲੇਟ ਵੀ ਕਰ ਸਕਦੇ ਜੇ ਘਰੇ ਪਹੁੰਚ ਕੇ। ਹੁਣ ਜਿਹੜੀ ਵੀਡੀਓ ਆਪਾਂ ਤੇ ਅੱਜ ਤੇਰ੍ਹਾਂ ਦਸੰਬਰ ਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ ਅਤੇ ਨੌ ਵਜੇ ਦਾ ਜਿਹੜਾ ਸਮਾਂ ਹੈਗਾ। ਚਵਾਈ ਜਿਹੜੀ ਹੈਗੀ ਦੋਸਤੋ ਮੈਂ ਪੂਰੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਵਿੱਚੋਂ ਕੱਟ ਨਹੀਂ ਕਰਦੇ ਆਪਾਂ ਅਤੇ ਸਕਿੱਪ ਵੀ ਨਹੀਂ ਕਰਦੇਗੇ, ਤਾਂ ਕਰਕੇ ਜਿਹੜੀ ਦੋ ਚਾਰ ਮਿੰਟ ਦੀ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਊਗੀ, ਤੁਸੀਂ ਜ਼ਰੂਰ ਦੇਖ ਲਿਓ। ਵੀਡੀਓ ਦੇਖਣ ਤੋਂ ਬਾਅਦ ਤਾਂ ਤੁਹਾਨੂੰ ਜਿਹੜਾ ਹੈਗਾ ਦੋਸਤੋ ਘਰੇ ਬੈਠਿਆਂ ਨੂੰ ਪਤਾ ਲੱਗ ਜਾਊਗਾ ਕਿਹੋ ਜਿਹੀ ਚਵਾਈ ਆ ਇਸ ਮੱਝ ਨੂੰ ਲੱਗੀ ਆ, ਅਤੇ ਸੌਦਾ ਕਰਨਾ ਜਿਹੜਾ ਤੁਹਾਡੇ ਲਈ ਬਿਲਕੁਲ ਸੌਖਾ ਅਤੇ ਆਸਾਨ ਹੋ ਜਾਏਗਾ। ਸੋ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਚਵਾਈ ਆਪਾਂ ਬਿਲਕੁਲ ਨੇੜੇ ਤੋਂ ਤੁਹਾਨੂੰ ਦਿਖਾਉਣੀ ਆ, ਕਿਸੇ ਗੱਲੋਂ ਵੀ ਕੋਈ ਕਿੰਤੂ ਪਰੰਤੂ ਨਾ ਰਵੇ, ਕਿਉਂਕਿ ਬਾਅਦ ਵਿੱਚ ਡਿਸੀਜਨ ਲੈਣਾ ਹੁੰਦਾ।
ਪੋਲੀ ਰੂਹ ਰੂ ਵਰਗੀ,
ਠੀਕ ਹੈ, ਚਵਾਈ ਵੀਰੇ ਬਿਲਕੁਲ ਪੋਲੀ ਹੈ ਨਾ, ਪੋਲੀ ਚਵਾਈ ਹੈ ਵੀਰ ਕਹਿੰਦਾ।
ਪੋਲੀ ਰੂ ਵਰਗੀ ਬਾਈ। ਆਪਣੇ ਜਿੰਨੇ ਵੀ ਵੀਰ ਜੀ ਡੰਗਰ ਗਏ ਨਾ, ਤੇ ਆਪਣੇ ਕੋਲ ਵਪਾਰੀ ਲੈ ਗਏ ਆ, ਵਪਾਰੀ ਦੀ ਦੀ ਆਪਾਂ ਜਿਹੜੀ ਉੱਥੇ ਵੱਡੀ ਝੋਟੀ ਪਾਈ, ਉਹ ਲੁਧਿਆਣੇ ਗਈ ਜੇ ਵਪਾਰ ਲੈਣ ਚ।
ਹਾਂਜੀ, ਹੂੰ ਠੀਕ ਆ ਜੀ। ਹੂੰ
ਤੇ ਆਪਾਂ ਟਾਈਮ ਜ਼ਰੂਰ ਲੱਗਦਾ ਝੋਟੀ ਲੱਭਣ ਲੱਗਿਆ, ਪਰ ਲਿਆਈ ਦਾ ਨਗੀਨਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਦੇਖੋ ਜੀ,
ਆਹ ਵੇਖੋ ਦੋਸਤੋ, ਕਰੋ ਚੈੱਕ। ਬਹੁਤ ਘੱਟ ਪਸ਼ੂ ਆ ਦੋਸਤੋ ਇਹੋ ਜਿਹੇ ਚਵਾਈ ਵਾਲੇ ਤੇ ਇਹੋ ਜਿਹੇ ਕੱਦ ਕਾਠ ਤੇ ਹਵਾਨੇ ਵਾਲੇ, ਚੰਗਾ ਪਸ਼ੂ ਧਨ ਆ।
ਆਹ ਅਗਲੇ ਥਣਾਂ ਦੀ ਜਿਹੜੀ ਚੁਆਈ ਆ, ਇਹ ਦੇਖ ਲਓ ਦੋਸਤੋ। ਮਗਰਲੇ ਥਣ ਜਿਹੜੇ ਕੰਪਲੀਟ ਚੁਆਈ ਹੋ ਗਈ ਆ ਤੇ ਅਗਲੇ ਥਣਾਂ ਦੀ ਚੁਆਈ ਜਿਹੜੀ ਹੈ ਉਹ ਕਰੋ ਚੈੱਕ।
ਠੀਕ ਹੈ। ਸੋ ਦੋਸਤੋ, ਜਿਹੜੀ ਚਵਾਈ ਆ ਕੰਪਲੀਟ ਹੋ ਗਈ ਆ। ਦੋਨਾਂ ਬਾਲਟੀਆਂ ਦੇ ਵਿੱਚ ਤੁਸੀਂ ਜਿਹੜਾ ਦੁੱਧ ਦਾ ਕਾਊਂਟ ਕਰ ਸਕਦੇ ਹੋ ਜੀ। ਤਕਰੀਬਨ ਤਕਰੀਬਨ ਕੋਈ ਛੇ ਲੀਟਰ ਤੋਂ ਬਾਹਰ ਵੀ ਹੋਵੇਗਾ ਵੀਰ ਹੁਣ।
ਹਾਂਜੀ, ਉਹ ਥੋੜਾ ਵੱਧ ਹੋ ਗਿਆ, ਉਹਦਾ ਕਰਕੇ ਥੋੜਾ ਲੇਟ ਹੋ ਗਈ ਚਵਾਈ।
ਹਾਂ, ਲੇਟ ਹੋਣ ਕਰਕੇ ਮੈਂ ਆਪਾਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਨੌ ਵਜੇ ਦਾ ਜਿਹੜਾ ਸਮਾਂ ਦੋਸਤੋ, ਉਹਦੇ ਕਰਕੇ ਕੋਈ ਕਿਲੋ ਦਾ ਕਿਲੋ ਕੋਈ ਸਵਾ ਕਿਲੋ ਦਾ ਜਿਹੜਾ ਫਰਕ ਪੈ ਜਾਂਦਾ।
ਥੋੜਾ ਬਹੁਤਾ ਕਿਲੋ ਖੰਡ ਦਾ ਫਰਕ ਪੈ ਗਿਆ। ਹਾਂ, ਬਾਕੀ ਆਪਾਂ
ਤੇ ਅੱਛਾ ਠੀਕ ਆ ਭਾਈ ਰਣਜੀਤ, ਪਸ਼ੂ ਨੂੰ ਜਿੰਨਾ ਆਪਾਂ ਸਲਾਹ ਲਈਏ ਉਨਾ ਥੋੜ੍ਹਾ ਹੁੰਦਾ ਇਹੋ ਜਿਹਾ।
ਵੀਰ ਜੀ ਉਹ ਤੁਹਾਨੂੰ ਪਤਾ ਹੀ ਆਪਣੇ।
ਤੇ ਚੰਗੀ ਮਿਲਕ ਵਾਲਾ ਆ ਤੇ ਪੰਦਰਾਂ ਲੀਟਰ ਤੋਂ ਤੁਹਾਡਾ ਦੋਸਤੋ ਪਲੱਸ ਵੀਰ ਕਹਿੰਦਾ ਸੀ ਵੀ ਇਹ ਜਿਹੜੀ ਮੱਝ ਦੁੱਧ ਕਰੂਗੀ ਪੰਦਰਾਂ ਲੀਟਰ ਤੋਂ ਪਲੱਸ। ਹੁਣ ਬੌਲੇ ਦੇ ਵਿੱਚ ਆ ਬੱਚਾ ਜਿਹੜਾ ਪ੍ਰੋਪਰ ਤੁਸੀਂ ਕੱਟੀ ਦੇਖ ਲਈ ਆ, ਨਾੜੂ ਬੱਚੇ ਦੇ ਨਾਲ। ਤੇ ਬਾਈ ਰਣਜੀਤ, ਇੱਕ ਹੁਣ ਮੁੱਲ ਡਿਮਾਂਡ ਕੀ ਕੀਤੀ ਆ?
ਮੁੱਲ ਵੀਰ ਜੀ ਦਾ ਨੱਬੇ।
ਨੱਬੇ ਹਜ਼ਾਰ।
ਹਾਂਜੀ
ਠੀਕ ਹੈ, ਨੱਬੇ ਹਜ਼ਾਰ ਦੋਸਤੋ ਇਸ ਮੱਝ ਦਾ ਜਿਹੜਾ ਮੁੱਲ ਕੀਤਾ ਵੀਰ ਨੇ। ਸੋ ਚੰਗਾ ਮੁੱਲ ਵੀ ਚੰਗਾ ਦੋਸਤੋ, ਤੇ ਪਸ਼ੂ ਵੀ ਜਿਹੜਾ ਤੁਸੀਂ ਆ ਕੇ ਖੁਸ਼ ਹੋਵੋਗੇ। ਤਕਰੀਬਨ ਦੋ ਟਾਈਮ ਦੀ ਚਵਾਈ ਕਰ ਲਿਓ, ਤਸੱਲੀ ਤੁਸੀਂ ਆਪਦੀ ਜ਼ਰੂਰ ਕਰ ਲਿਓ ਘਰ ਪਹੁੰਚ ਕੇ ਦੋ ਟਾਈਮ ਦੀ। ਨੱਬੇ ਹਜ਼ਾਰ ਮੁੱਲ ਆ। ਇਸ ਤੋਂ ਬਾਅਦ ਇੱਕ ਜਿਹੜੀ ਆ ਦੋਸਤੋ ਮੱਝ ਆ, ਉਹਦੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਹਾਂ।
ਹਾਂਜੀ।
ਬਾਈ ਰਣਜੀਤ ਵੀਰੇ, ਇਹਦੀ ਕੀ ਡਿਟੇਲ ਆ?
ਇਹ ਵੀਰ ਜੀ ਸੂਈ ਨੂੰ ਅੱਜ ਹੋ ਗਏ ਦਸ ਗਿਆਰਾਂ ਦਿਨ ਹੋ ਗਏ।
ਹਾਂਜੀ, ਕੱਟੀ ਹੈ ਜੀ ਇਸ ਮਗਰ।
ਇਹਦੇ ਮਗਰ ਵੀ ਕੱਟੀ ਜੀ। ਹਾਂਜੀ, ਇਹਦੇ ਥੱਲੇ ਵੀਰ ਜੀ ਦੁੱਧ ਤੇ ਜ਼ਿਆਦਾ ਸੀ, ਇਹਨੇ ਆ ਕੇ ਥੋੜਾ ਪੱਠੇ ਪੁੱਠੇ ਘੱਟ ਖਾਦੇ ਆ।
ਹਾਂ ਠੀਕ ਹੈ,
ਬਾਰਾਂ ਕਿਲੋ ਚੱਲਦੀ ਆ ਇਸ ਟਾਈਮ, ਦਸ ਕਿਲੋ ਰੈਡੀ ਦੇ ਥੱਲੇ।
ਤੇ ਦਸ ਲੀਟਰ ਰੈਡੀ ਹੈ।
ਹਾਂਜੀ,
ਠੀਕ ਹੈ। ਸੋ ਦੋਸਤੋ ਵੇਖੋ, ਤੇ ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਦੂਜਾ ਹੀ ਹੈ ਵੀ।
ਇਹ ਦੂਜਾ ਹੀ ਹੈ।
ਹਾਂਜੀ, ਦੂਜਾ ਲਾ ਲਓ, ਤੀਜਾ ਲਾ ਲਓ, ਆਪਾਂ ਦੂ- ਉਹ ਦੂਜਾ ਦੇ ਆਪਾਂ ਤੀਜਾ ਵੀ ਕਹਿ ਸਕਦੇ ਹਾਂ।
ਅੱਛਾ ਜੀ, ਮਤਲਬ ਕਿ ਸੂਇਆਂ ਦੇ ਵਿੱਚ ਲੱਗਦਾ ਪਸ਼ੂ ਜਿਵੇਂ ਕੋਈ ਚੌਥੇ ਵੀ ਹੋ ਸਕਦਾ ਜਾਂ ਤੀਜੇ ਚੌਥੇ ਵੀ ਹੋ ਸਕਦਾ।
ਹਾਂ, ਇਹ ਅਸਲ 'ਚ ਨਾ ਥੋੜੀ ਲਿੱਸੀ ਕਰਕੇ ਸਾਂਭ ਨਹੀਂ ਹੋਈ।
ਹਾਂ, ਸਾਂਭ ਸੰਭਾਲ ਕਰਕੇ।
ਹਾਂ, ਸੂਆ ਚਲੋ ਦੂਜਾ ਤੀਜਾ ਹੀ ਹੈ।
ਹਾਂ, ਖੁੰਝੀ ਹੈ ਸਮਾਂ ਸਾਂਭ ਸੰਭਾਲ ਪਿੱਛੋਂ ਖੁੰਝੀ ਹੈ ਕਿਸੇ ਪਾਸਿਓਂ। ਤੇ ਹਵਾਨਾ ਜਿਹੜਾ ਦੋਸਤੋ ਇੱਕ ਵਾਰੀ ਜ਼ਰੂਰ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਨੀਚੇ ਜਿਹੜਾ ਮਗਰ ਬੱਚੀ ਕੱਟੀ ਹੈਗੀ ਆ।
ਕੱਟੀ ਜੀ।
ਫੀਮੇਲ। ਤੇ ਦਿਨ ਬਾਰਾਂ ਕੁ ਦੱਸਿਆ ਜੀ?
ਹਾਂਜੀ, ਬਾਰਾਂ ਦਿਨ ਹੋ ਗਿਆ ਕੱਟੀ ਵਾਲੇ।
ਠੀਕ ਆ, ਕੱਟੀ ਆਪਾਂ ਦਿਖਾ ਦਾਂਗੇ ਤੇ ਚੁਆਈ ਆਪਾਂ ਤੁਹਾਨੂੰ ਦਿਖਾ ਦੇਣੀ ਆ।
ਬਾਕੀ ਦੀ ਆਪਾਂ ਚਵਾਈ ਵਿਖਾ ਦੇਣੀ ਆ ਵੀਰਾਂ ਨੂੰ।
ਸੋ ਚੰਗੀ ਆ ਦੋਸਤੋ, ਬਿਲਕੁਲ ਚੰਗੀ ਆ। ਥੋੜ੍ਹੀ ਜਿਹੀ ਲਿੱਸੀ ਜ਼ਰੂਰ ਹੈਗੀ ਆ, ਤੁਹਾਨੂੰ ਬਿਲਕੁਲ ਵੀਡੀਓ ਦੇ ਵਿੱਚ ਨਜ਼ਰ ਆ ਜਾਊਗਾ।
ਹਾਂਜੀ,
ਤੇ ਹਵਾਨੇ ਵੱਲੋਂ ਤੇ ਦੁੱਧ ਵੱਲੋਂ ਮੈਨੂੰ ਲੱਗਦਾ ਵੀ ਸਾਫ਼ ਚੀਜ਼ ਆ। ਤੇ ਬੱਚਾ ਜਿਹੜਾ, ਹਾਂਜੀ ਕਰੀਏ ਜੀ, ਬੱਚਾ ਤੁਹਾਨੂੰ ਦਿਖਾ ਦਿੰਦੇ ਆ।
ਚਲਾ ਦੀ।
ਆਹ ਬੱਚਾ ਜੀ, ਕੱਟੀ ਜੇ ਮਗਰ। ਤੇ ਹੁਣ ਪ੍ਰੋਪਰ ਠੀਕ ਹੈ ਜੀ,
ਹਾਂਜੀ ਹਾਂਜੀ,
ਪੱਠੇ ਪੁੱਠੇ ਵਧੀਆ ਆਪਦਾ ਖਾ ਰਹੀ ਹੈ ਨਾ ਜੀ, ਦੁੱਧ ਤੇ ਆ ਗਈ ਹੈ।
ਵਧੀਆ ਵਧੀਆ, ਹੁਣ ਦੁੱਧ ਤੇ ਆ ਗਈ।
ਆਹ ਲਓ ਦੋਸਤੋ, ਇਹ ਤਾਂ ਮਿਲਕ ਹੁਣ ਵੀਰ ਕਿੰਨਾ ਦੱਸਿਆ ਸੀ? ਦਸ ਕਿਲੋ, ਦਸ ਕਿਲੋ।
ਦਸ ਕਿਲੋ। ਹਾਂਜੀ।
ਸੋ ਦੋਸਤੋ ਬਿਲਕੁਲ ਪਸਮਾ ਹੋ ਗਿਆ, ਬੱਚਾ ਬੰਨ ਲਿਆ। ਤੇ ਚੁਆਈ ਆਪਾਂ ਤੁਹਾਨੂੰ ਦਿਖਾ ਦੇਣੀ ਪ੍ਰੋਪਰ। ਤੇ ਚੰਗੇ ਵਧੀਆ ਚੰਗੇ ਸੋਹਣੇ ਥਣ ਆ ਦੋਸਤੋ। ਤੇ ਚੁਆਈ ਵੀ ਉਮੀਦ ਕਰਦੇ ਆ ਵੀ ਪੋਲੀ ਹੋਵੇਗੀ, ਬਾਕੀ ਅੱਗੇ ਆਪਾਂ ਦੇਖਦੇ ਹਾਂ।
ਹੈਲੋ।
ਸੋ ਬਿਲਕੁਲ ਮੋਟੀ ਧਾਰ ਤੇ ਬਿਲਕੁਲ ਚਵਾਈ ਪੋਲੀ ਨਾ ਮਾਤਾ ਜੀ?
ਹਾਂ, ਬਹੁਤ ਜ਼ਿਆਦਾ।
ਬਿਲਕੁਲ ਪੋਲੀ ਚਵਾਈ ਆ ਦੋਸਤੋ। ਦੇਖੋ ਮਾਤਾ ਆਪਣੇ ਹੱਥੀਂ ਜਿਹੜੀ ਆ ਚਵਾਈ ਕਰਦੇ ਪਏ ਆ। ਤੇ ਅੱਗੇ ਵੀ ਕੋਈ ਭੈਣ ਬੜੇ ਆਰਾਮ ਨਾਲ ਜੇਕਰ ਤੁਸੀਂ ਕੋਈ ਪਸ਼ੂ ਲੈ ਕੇ ਜਾਂਦੇ ਹੋ, ਆਪ ਚਵਾਈ ਕਰਦੇ ਹੋ, ਤੇ ਉੱਥੇ ਤੁਸੀਂ ਬਿਲਕੁਲ ਧਾਰ ਜਿਹੜੀ ਆ ਬਿਲਕੁਲ ਚਵਾਈ ਆ ਬੜੇ ਸੌਖੇ ਤਰੀਕੇ ਨਾਲ ਕੱਢ ਸਕਦੇ ਜੇ। ਪੋਲੇ ਪਸ਼ੂ ਦਾ ਜਿਹੜਾ ਦੋਸਤੋ ਇਹ ਫਾਇਦਾ ਹੁੰਦਾ, ਕਿਸੇ ਤਰ੍ਹਾਂ ਦਾ ਕੋਈ ਵੀ ਬਾਹਾਂ ਨੂੰ ਜਿਹੜਾ ਜ਼ੋਰ ਨਹੀਂ ਜਾਂਦਾ ਹੈਗਾ, ਬਿਲਕੁਲ ਚਵਾਈ ਪੋਲੀ ਦਾ। ਆਹ ਦੇਖੋ ਅਗਲੇ ਥਣਾਂ ਦੀ ਚਵਾਈ ਦੇਖੋ ਜੀ, ਚਵਾਈ ਜਿਹੜੀ ਦੋਸਤੋ ਨਾਲ ਨਾਲ ਬਿਲਕੁਲ ਕੰਪਲੀਟ ਹੋ ਗਈ ਆਲਮੋਸਟ। ਤੇ ਰਣਜੀਤ ਵੀਰੇ ਨਾਲ ਦੀ ਨਾਲ ਇੱਕ ਜਿਹੜੇ ਸੰਪਰਕ ਨੰਬਰ ਵੀ ਜ਼ਰੂਰ ਦੱਸਿਓ, ਤੇ ਇਸ ਮੱਝ ਦਾ ਇੱਕ ਪ੍ਰਾਈਸ ਰਹੇਗਾ, ਆਪਣਾ ਮੁੱਲ ਰਹੇਗਾ, ਕੀ ਕਰਦੇ ਆ ਡਿਮਾਂਡ?
ਇਹਦਾ ਮੁੱਲ ਵੀ ਜੀ ਜਾਇਜ਼ ਹੀ ਅਠਵੰਜਾ ਹਜ਼ਾਰ ਰੁਪਏ।
ਅਠਵੰਜਾ ਹਜ਼ਾਰ।
ਹਾਂਜੀ।
ਠੀਕ ਹੈ ਜੀ, ਅਠਵੰਜਾ ਹਜ਼ਾਰ ਜਿਹੜਾ ਦੋਸਤੋ ਇਸ ਮੱਝ ਦਾ ਮੱਝ ਦਾ ਜਿਹੜਾ ਮੁੱਲ ਆ ਵੀਰ ਨੇ ਕੀਤੀ, ਡਿਮਾਂਡ ਕੀਤੀ ਆ। ਤੇ ਚੰਗੀ ਮੱਝ ਆ ਤਕਰੀਬਨ, ਤੁਸੀਂ ਬਿਲਕੁਲ ਚਵਾਈ ਦੇਖ ਲਈ ਆ, ਤੇ ਚਵਾਈ ਵੀ ਪੋਲੀ ਆ, ਧਾਰ ਵੀ ਚੰਗੀ ਮੋਟੀ। ਤੇ ਤਸੱਲੀ ਤੁਸੀਂ ਆਪਦੀ ਵੀ ਕਰਨੀ ਚਾਹੁੰਦੇ ਹੋਵੋ, ਦੋ ਟਾਈਮ ਇੱਕ ਟਾਈਮ ਆਓ ਘਰੇ ਵਿਜ਼ਿਟ ਕਰਕੇ। ਪਿੰਡ ਸ਼ਾਹਪੁਰ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਬਿਲਕੁਲ ਸੇਰੋਂ ਦੇ ਲਾਗੇ ਹੈਗਾ। ਸੇਰੋਂ ਤੋਂ ਵੀ ਤੁਸੀਂ ਡਾਇਰੈਕਟ ਇਸ ਪਿੰਡ ਜਿਹੜੀ ਪਹੁੰਚ ਕਰ ਸਕਦੇ ਜੀ ਵੀਰ ਰਣਜੀਤ ਦੇ ਕੋਲ। ਠੀਕ ਹੈ ਜੀ, ਆ ਲਓ। ਸੋ ਅਕਾਊਂਟ ਜਿਹੜਾ ਦੋਸਤੋ ਦੁੱਧ ਤੁਸੀਂ ਫੋਨ ਕਰ ਸਕਦੇ ਹੋ ਮਾਰਨਿੰਗ ਟਾਈਮ ਦਾ, ਤੇ ਸ਼ਾਮ ਨੂੰ ਜਿਹੜੀ ਆ ਤੁਸੀਂ ਆਉਣਾ ਚਾਹੁੰਦੇ ਕਿਸੇ ਟਾਈਮ ਵੀ, ਤੇ ਚੁਆਈ ਦਾ ਸਮਾਂ ਤੁਸੀਂ ਵੀਰ ਨਾਲ ਰੱਖ ਕੇ ਜਿਹੜਾ ਚੁਆਈ ਕਰ ਸਕਦੇ ਜੀ। ਅੱਛਾ ਵੀਰ, ਅਠਵੰਜਾ ਹਜ਼ਾਰ ਲਾਸਟ ਫਾਈਨਲ, ਮਾਨ ਹੋ ਜਾਏਗਾ ਥੋੜ੍ਹਾ ਬਹੁਤ ਪਸ਼ੂਆਂ ਤੇ।
ਹਾਂਜੀ, ਕਰਾਂਗੇ ਮਾਨਤਾਨ ਭਾਜੀ ਜ਼ਰੂਰ ਕਰਾਂਗੇ।
ਠੀਕ ਆ, ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਵੀਰ।
ਸੰਪਰਕ ਨੰਬਰ ਹੈ ਆਪਣਾ ਸਤਾਨਵੇਂ ਅੱਠ ਸੌ ਗਿਆਰਾਂ ਅਠਤਾਲੀ ਦੋ ਸੌ ਛੱਬੀ।
ਠੀਕ ਆ ਜੀ। ਸੋ ਦੋਸਤੋ ਇਹ ਸਨ ਵੀਰ ਰਣਜੀਤ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਦੋ ਐਨੀਮਲ ਦਿਖਾਏ ਆ, ਦੋਨੋਂ ਐਨੀਮਲ ਬਹੁਤ ਖੂਬਸੂਰਤ ਆ ਦੋਸਤੋ। ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਦੂਜਾ ਸੂਆ ਜਿਹੜੀ ਸੂਈ ਝੋਟੀ ਦਿਖਾਈ ਆ, ਚੰਗੀ ਝੋਟੀ ਆ, ਤੇ ਸੰਪਰਕ ਤੁਸੀਂ ਕਰ ਸਕਦੇ ਹੋ ਵੀਰ ਦੇ ਨਾਲ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।